ਅੱਗੇ ਦੀਆ ਇਹ ਜੰਦੀ ਇਹ ਸੈਕਟਰ ਜੋਂ ਨਾ ਜਾਂਦੋ ਪਹਿਲਾ ਚੋਲਾ ਜਾਂਦਾ ਉਹ ਜਿੱਮੇ ਸ਼ੁਰੂ ਇਹ ਸਾਰੀ ਅੰਦਰ ਅੰਦਰ ਇਧਰ ਉਪਰ ਉਹ ਜੀਡੀ ਰੋਡ ਤੋਂ ਬਾਹਾਂ ਵੀ ਲੱਗ ਜਾਣੀ ਹੈ ਫਿਰ ਇਧਰਲੇ ਪਿੰਡ ਨੇ ਇਧਰਲੇ ਵੀ 5-6 ਕਿਲੋਮੀਟਰ ਇਧਰ ਗਾਂਹ ਚਲੀ ਜਾਣੀਆਂ ਇਹ 24000 ਦੇ ਲਗਭਗ 23000 ਕੁ ਏਕੜ ਜਿਹੜੀ ਵਾਤੀ ਹੈ ਜਿਹੜੀ ਇਹਨਾਂ ਨੇ ਐਕਵਾਇਰ ਕਰਤਾ ਉਹਰੇ ਮਤਾ ਪਾਇਆ ਇਹ ਜ਼ਮੀਨਾਂ ਉਹ ਨੇ ਵੀ ਜਿਹੜੀਆਂ ਲੋਕਾਂ ਨੇ ਸਿਰ ਤੇ ਦੇਤਾ ਚੱਕ ਚੱਕ ਇਹਨਾਂ ਨੂੰ ਆਵਾਜ਼ ਕੀਤਾ ਉਹ ਜ਼ਮੀਨਾਂ ਨੇ ਉਹ ਜ਼ਮੀਨਾਂ ਐਕਵਾਇਰ ਕਰ ਲੈਣਗੇ ਇਹ ਪਿੰਡ ਜਦੋਂ ਉੱਡੜ ਜਾਣਗੇ ਪਰ ਇਹ ਤਾਂ ਲੋਕ ਪਾਕਿਸਤਾਨ ਵਾਲਾ ਜਿਹੜਿਆ ਨਹੀਂ ਭੜਦੇ ਸਾਨੂੰ ਇੱਥੋਂ ਜਾਣ ਲੱਗੇ ਨੇ ਪੰਜਾਬ ਸਰ ਨੂੰ ਵੱਡੀ ਗੱਲ ਆ ਚਾਰ-ਪੰਜ ਲੱਖ ਪਲਾਟ ਬਣ ਜਾਣਾ ਜੀ ਇਹ ਤਾਂ 2000 ਆ 25 ਜਾਂਦਾ ਨਾ ਤੇ 2026 ਚ ਵੀ ਨਹੀਂ ਪੂਰਾ ਭਰਤੀ ਹੋਣਾ ਮੈਂ ਤੁਹਾਨੂੰ ਦੱਸਾਂਗਾ ਜਿੰਨੀ ਕੁਆਟਿਟੀ ਚ ਬਣਦਾ ਬਿਲਕੁਲ ਤਾਂ ਨਾ ਜਾਣਾ ਖਾਲੀ ਪਿਆ ਬਿਲਕੁਲ ਕਾਂਗਰਸ ਕਾ ਹੋਊਗਾ ਇੱਥੇ ਕੁਝ ਨਹੀਂ ਹੋਣਾ ਇਹ ਬਾਅਦ ਚ ਕੰਪਨੀ ਨੂੰ ਦੇਣ ਕੇ ਕਾਪੜੀਆਂ ਨੂੰ ਲਨਾਮ ਕਰਕੇ ਜਾਣ ਗਿਆ ਇਹ ਸਾਡੇ ਜਿਹੜੇ ਹੱਕ ਵੱਢ ਕੇ ਜਾਣਗੇ ਸੀ ਜਾਨ ਨਹੀਂ ਦੇਣ ਤੁਸੀਂ ਸਾਡਾ ਸਾਥ ਦਿਓ ਜੋ ਤੁਹਾਡਾ ਸਾਥ ਹੋਊਗਾ ਨਾ ਕਾਫੀ ਮਤਲਬ ਇਹ ਅਬੀ ਅਸੀਂ ਇੱਥੋਂ ਮੈਂ ਅੱਜ ਐਲਾਨ ਕਰਦਾ ਮੈਂ ਪ੍ਰੈਸ ਕਾਨਫਰੈਂਸ ਠੀਕ ਠੀਕ ਕਿ ਕਾਲੀ ਦਲ ਹੁਣ ਇੱਥੋਂ ਦੀ ਕਿਸਾਨਾਂ ਦੇ ਲਈ ਲੜੇ ਲੜੂਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਜ਼ਮੀਨ ਨਹੀਂ ਐਕਵਾਇਰ ਹੁਣ ਦਿੰਦੇ ਠੀਕ ਹੈ ਅੱਗੇ ਜਿਹੜੀ ਮੁਹੱਲੀ 5000 ਕਿੱਲਾ ਐਕਵਾਇਰ ਹੋਈ ਪਈ ਹੈ ਆਪਣੇ ਅ ਸ਼ੇਅਰਿੰਗ ਦੇ ਵਿੱਚ ਹਾਂਜੀ ਲੈਂਡ ਪੂਲਿੰਗ ਚ ਹਾਂਜੀ ਹਣੇ ਤਾਂ ਕੁਥਿਕ ਇੱਕ ਕਿੱਟਨੀ ਲੱਗੀ 5-7 ਰੁਪਏ ਜਾਂਦੇ ਕਿਸਾਨਾਂ ਉੱਤੇ ਬਿਲਕੁਲ ਬਿਲਕੁਲ ਆ ਤਾਂ ਇਹਨਾਂ ਨੇ ਪੈਸਾ ਇਕੱਠਾ ਕਰਦਾ ਸਾਧਨ ਕੀਤਾ ਹੈ ਜਦੋਂ ਇੱਥੇ ਆ ਨੋਟੀਫਿਕੇਸ਼ਨ ਹੋ ਗਈ ਇੱਥੇ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਬਿਲਕੁਲ ਯੂਨੀਵਰਸਿਟੀ ਹੁਣ ਬੰਦ ਹੋ ਗਈ ਤਾਂ ਫਿਰ ਤੁਸੀਂ ਤੁਹਾਡੇ ਕੋਲੇ ਕੁਝ ਨਹੀਂ ਤੁਹਾਡੇ ਕੋਲੇ ਕੁਝ ਨਹੀਂ ਇੱਕ ਇੱਕ ਨਾ ਜੀ ਇਹ ਹੋਰ ਫਾਰਵਰਡ ਆ ਰਹੇ ਨੇ ਉਹ ਇਹ ਡਾ ਰਿਹਾ ਵੀ ਜੇ ਕਿਸੇ ਜ਼ਿਮੀਂਦਾਰ ਨੇ ਜ਼ਮੀਨ ਨਹੀਂ ਦੇਣੀ ਤਾਂ ਉਹ ਸਾਨੂੰ ਕੋਈ ਤਰਾ ਹੀ ਨਹੀਂ ਪਰ ਉਹਦੇ 'ਚ ਅਸੀਂ ਸੀਐਲਯੂ ਨਹੀਂ ਕਰਨਾ ਦਿੱਤਾ ਅਗਲੇ ਦਾ ਜਿਹੜਾ ਤਜਵੀਨ ਆ ਤਾਂ ਇਕੱਲੇ ਕਣਕਚੌਲਾਂ ਜੋਗੀ ਰਹਿ ਗਈ ਜਾਊ ਕਿਧਰ ਨੂੰ ਜੇ ਹੁਣ ਕਿਸੇ ਕੋਲ ਪੰਜ ਕਿੱਲੇ ਜ਼ਮੀਨ ਦੇ ਆ ਜੀ ਉਹ ਪੰਜ ਵੇਕੇ ਕਹਾ 50 ਬਣਾ ਲੈਂਦਾ ਤੋ ਤਾਂ ਜਰਾ ਪੰਜਾਂ ਜੋ ਕੋਈ ਰਹਿ ਗਿਆ ਇਸ ਦਾ ਮਾੜਾ ਜ਼ਿੰਮੇਵਾਰ ਤਾਂ ਹੀ ਢੁੱਡ ਜਾਗਾ ਜੀ ਲੈ ਨਹੀਂ ਕਿਉਂ ਸਾਡੀ ਹਾਂ ਗੱਲ ਤੋਂ ਇਹ ਇੱਥੇ ਕਾਂਗਰਸ ਕਾ ਕਿਉਂ ਉਗਾਉਣ ਫਸਲਾਂ ਕਿਉਂ ਨਾ ਉਗਰਦੇ ਨੇ ਇਹ ਬੇਨਤੀ ਹੈ ਸਾਰੇ ਪਿੰਡ ਵਾਲੇ ਬੈਠੇ ਆ ਹਾਂ ਜੀ ਬਟੂ ਦਾ ਗ੍ਰਾਮ ਹਲਕੇ ਨੇ ਵੀ ਲਿਆ ਜੀ ਗੁਰਪਿਆਈ ਸਾਧ ਸੰਗਤ ਜੀ ਕਾ ਟਿਕਾਏ ਫਤੇ ਬਰਾਉ ਵਾਈ ਕੋ ਜਿੱਤਾ ਖਾਲਸਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਚ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾਗੇ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਵੀ ਨਹੀਂ ਸੀ ਕਿ ਉਹ ਹੈ ਕੌਣ ਅੱਜ ਹਾਲਾਤ ਪਿਛਲੇ ਸਾਢੇ 3 ਸਾਲ ਚ ਐਜੇ ਪੰਜਾਬ ਚ ਬਣ ਗਏ ਕਿ ਇਥੇ ਰਹਿਣਾ ਔਖਾ ਹੋ ਗਿਆ ਇੰਕਲ ਮੈਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਹੈ ਬਾਹਰਲੇ ਬਾਹਰ ਨੇ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਪਰਣਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰਬੀ ਸਰਕਾਰ ਜੀ ਪੰਜਾਬ ਤੱਕੀ ਹੋਈ ਐ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ ਆ 10 ਸਾਲ ਆ ਪੰਜ ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ ਪੰਜ ਸਾਲ ਆ ਖਰਾਬ ਹੋ ਗਏ ਤੇ ਜਦੋਂ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲਿਆ ਸੀ ਕੋਈ ਹਾਈਵੇ ਨਿਕਲਿਆ ਸੀ ਕਿਤੇ ਠੰਬਰ ਪ੍ਰਾਣ ਬਣਦੇ ਸੀ ਕਿਤੇ 에어ਪੋਰਟ ਬਣਦੇ ਸੀ ਆਰਤਾ ਨਾਲ ਚੱਕਨ ਪੈਖੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਰ ਕਿਲਾ ਖੋਗਾ ਅਕਵਾਇਰ ਕਰਦੇ ਹੈ 24000 ਇੰਨਾ ਹੀ 20 25000 ਜਲੰਧਰ ਤੇ ਇੰਨਾ ਹੀ 20 25000 ਅੰਮ੍ਰਿਤਸਰ ਫਿਰ ਭਟਿੰਡੇ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂ ਨੇ ਦਿੱਲੀ ਚੰਡੀਗੜ੍ਹ ਮੀਟਿੰਗ ਫੈਸਲਾ ਕੀਤਾ ਗਿਆ ਸੀ ਇਹ ਪੈਸੇ ਕਿਵੇਂ ਇਕੱਠੇ ਕਰਨੇ ਹਨ ਉਹਨਾਂ ਨੇ ਕਿਹਾ ਆਪਾਂ ਐਕੂਜ਼ੇਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਹਿਤਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕੱਟਣਾ 70 ਏਕੜ ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਜਿਸ ਦਿਨ ਅ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡ ਦੇਣੀ ਮਤਲਬ ਐ ਤੁਹਾਡੀ ਜਮੀਨ ਕਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਹੈ ਮਾਤ ਨੂੰ ਇੱਕ ਗੱਲ ਬਿਰੋਂ ਕਹਿ ਕੇ ਜਾ ਰਹੇ ਤੇ ਵਚਨ ਦੇ ਰਹੇ ਆਂ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਇੱਕ ਵਾਰ ਹੋ ਮੰਨਦਾ ਭਾਈ ਅਕਾਲੀ ਦਲ ਥੁਰਬੀ ਪਾਰਟੀ ਐ ਅਸੀਂ ਲੜਨਾ ਹੈ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰਦੇ ਹੋ ਥੋੜੀਆਂ 90% ਕੁਸ਼ਸ਼ੀਬਤਾ ਖਤਮ ਹੋ ਜਾਂਦੀ ਆ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਸੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੰਬੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਦਰ ਆਪਣੀ ਪਾਰਟੀ ਚ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਦਾ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰਦੀਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਇਸ ਕਰਕੇ ਮੈਂ ਜਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਆਪਾਂ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ ਦੱਸਉਂਦੇ ਲੁਧਿਆਣੇ ਦੇ ਲੜਦਾਂ ਤੇ ਅਫਸਰ ਜੀ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਆ ਮੈਂ ਤੁਹਾਨੂੰ ਐਂਦੀ ਦੱਸ ਦਿੰਦਾ ਜਿੰਨਾ ਦਾ ਮੈਂ ਹੈਗਾ ਜ਼ਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਬਾਕੀ ਗੱਲ ਹੋਰ ਆ ਡੇਢ ਸਾਲ ਚ ਕਾਲੀ ਜਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਕਿਹੜਿਆਂ ਦੀ ਖੁਸ਼ੀਆਂ ਲਿਆ ਦੂੰਗਾ को। आज गया दोनों दो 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 पर कोई लोग एना के पेरें भुल जाते सारिया सार। चीजा जिन्हें च मैं आ जाती है मैं ऐसा व्डा मैं पार्टी तो व्डा ਮੈਨੂੰ ਦੱਸਣਾ ਚਾਹਣਾ ਹੈ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਥ ਨਹੀਂ ਕਰਨੀ ਪਾਉਣਾ ਕਿਸੇ ਨੇ ਆ ਸਾਰੀ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ ਥੋਡੇ ਆ ਜਿਹੜੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਅਕਾਲੀ ਦੇ 103000 ਪੁਰਾਣੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਖਾਸਾ ਬੰਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਦੂਜੇ ਸਾਰੇ ਦਿੱਲੀ ਦੀ ਲੁਟੇਰੇਆਂ ਦੁਨੀਆ ਪਾਰਟੀਆਂ ਐਸ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਹੈ ਚਲੋ 10 ਸਾਲ ਥੱਕੀ ਵੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਹੈ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਦੀ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋਡੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ 44 ਕਰੋੜ ਦੀ 2 ਕਰੋੜ ਦੀ ਜ਼ਮੀਨ ਹੈ

ਬੱਸ ਤੁਸੀਂ ਮਨ ਬਣਾ ਲਓ ਅਕਾਲੀ ਨੂੰ ਤਗੜਾ ਕਰਨਾ ਹੈ ਤੇ ਗਦਰਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਭਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣਿਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਕਾਲੀ ਦਰ ਤੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਫ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਵੀ ਮਾਂ ਪਾਪੀ ਨੂੰ ਭੁੱਲ ਜਾਂਦਾ ਉਸੇ ਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਤਾਂ ਕਿ ਆਹ ਤਗੜੇ ਹੋ ਜਾਓ ਉਹਨੂੰ ਮੈਂ ਜਲਦੀ ਪਾਰਟੀ ਤੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਕੇ ਆਇਆ ਸੀ ਆਪ ਅਮੁਲਾ ਕੋਲੋਂ ਉੱਤੇ ਮੇਨ ਉਹ ਇੱਕ ਮ ਦਫਤਰ ਖੋਲ੍ਹਿਆ ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਕੋਟੋਵੀ ਕੰਮ ਦੇ ਰਊਗਾ ਕੰਲੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ चीज ਦੀ ਕਮੀ ਆ ਉਹ ਜਿਸ ਦਿਨ ਦਫਤਰ ਖੋਲ੍ਹ ਦਿੱਤਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਿਓ